मैं तो नहीं हूँ इंसानों में, बिकता हूँ मैं तो इन बाजारों में। दुनिया बनाई मैंने हाथों से, मिट्टी से नहीं जज्बातों से। फिर रहा ढूंढता मेरे निशान है कहाँ, मेरे निशान है कहाँ, मेरे निशान है कहाँ। गणपति बाबा, गणपति बाबा, ओ गणपति बाबा मोरिया, ਗਣਪਤੀ ਗਣੇਸ਼ਾ, ਗਣਪਤੀ ਗਣੇਸ਼ਾ। ਹੈਲੋ ਜੀ। ਦੇਖੋ ਜੀ, ਵਿਦਿਆ ਨੂੰ ਹੋ ਗਈਆਂ ਨੇ ਛੁੱਟੀਆਂ ਔਰ ਸਰਕਾਰ ਨੇ ਪਾ ਦਿੱਤੀਆਂ ਵਿਦਿਆ ਨੂੰ ਛੁੱਟੀਆਂ, ਤਾਂ ਕਿ ਵਿਦਿਆ ਹੀ ਨਹੀਂ, ਗਵਰਨਮੈਂਟ ਐਂਡ ਪ੍ਰਾਈਵੇਟ ਦੋਨੋਂ ਹੀ ਸਕੂਲ ਕਰ ਦਿੱਤੇ ਨੇ ਕੁਝ ਦਿਨਾਂ ਲਈ ਆਫ, ਜਿਹਦੇ ਕਾਰਨ ਕਿ ਸਕੂਲ ਦੀ ਡੂੰਘਾਈ ਜਾਂ ਪਾਣੀ ਦਾ ਬਹੁਤ ਮਾਤਰਾ ਹੋਣ ਕਾਰਨ ਸਕੂਲ ਸਿਰਫ ਬੱਚਿਆਂ ਲਈ ਸੇਫ ਰੱਖਣ ਲਈ ਤੇ ਉਹਨਾਂ ਨੇ ਹੋਲੀਡੇ ਕੀਤੀਆਂ। ਕਾਰਨ ਇਹੀ ਹੈ ਕਿ ਜਿੰਨ ਦੇਰ ਬਾਰਿਸ਼ਾਂ ਚੱਲ ਰਹੀਆਂ ਨੇ ਜਾਂ ਬਾਰਿਸ਼ਾਂ ਦਾ ਮਾਹੌਲ ਹੈ ਜਾਂ ਰੋਡਾਂ ਤੇ ਬਹੁਤ ਜ਼ਿਆਦਾ ਪਾਣੀ ਹੋਣ ਕਾਰਨ ਕਿ ਬੱਚਿਆਂ ਨੂੰ ਬਿਪਤਾ ਨਾ ਰਹੇ, ਤੇ ਇਸ ਲਈ ਗਵਰਨਮੈਂਟ ਵੱਲੋਂ ਪਿੱਛੋਂ ਐਲਾਨ ਹੋਇਆ ਇਕੱਤੀ ਤਰੀਕ ਤੱਕ ਦੀਆਂ ਛੁੱਟੀਆਂ। ਸੋ ਬਾਕੀ ਰਹੇ ਸਾਡੇ ਕੋਲੋਂ ਚਾਰ ਦਿਨ, ਹੈ ਨਾ? ਆ ਚਾਰ ਦਿਨ ਰਹਿਣਗੇ ਤੇ ਚਾਰ ਦਿਨ ਦੇ ਵਿੱਚ ਸਾਡੇ ਘਰ ਦੀ ਵਿਦਿਆ, ਵਿਦਿਆ ਸਾਡੇ ਘਰ ਦੇ ਵਿੱਚ ਬੈਂਡ ਵਜਾਏਗੀ ਪੂਰਾ। ਕਿਉਂ ਵਿਦਿਆ? ओ मैडम, इधर आओ, बात सुनो। आपको छुट्टियां हो गई है ना? कितनी छुट्टियां हुई है? इधर आके बताओ। Come here, come, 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 come. बताओ, कितनी छुट्टियां हुई है आपको? कितनी? ਹੋਰ ਬਾਕੀ ਪਰਿਵਾਰ, ਫੇਸਬੁੱਕ ਫੈਮਿਲੀ ਜੀ, ਸਭ ਕਿਵੇਂ ਹੋ? ਗਣੇਸ਼ ਜੀ ਦੀ ਅੱਜ ਜੋ ਪਹਿਲਾ ਦਿਨ ਹੈ ਆਪਣਾ ਸਾਡੇ ਗਣਪਤੀ ਬਾਬਾ ਜੀ ਦਾ, ਉਹਦੇ ਲਈ ਹੀ ਪ੍ਰਮਾਤਮਾ ਤੁਹਾਡੇ ਦਿਨਾਂ ਦੇ ਵਿੱਚ ਸ਼ੁਭ ਕਾਮਨਾ ਲਿਆਉਣ। ਬਹੁਤ ਸਾਰੀਆਂ ਜਿਨ੍ਹਾਂ ਦੀਆਂ ਖੁਆਇਸ਼ਾਂ ਨੇ ਗਣਪਤੀ ਦੇ ਬਾਬਾ ਨੂੰ ਲੈ ਕੇ, ਉਹ ਤੁਹਾਡੀਆਂ ਮਨੋਕਾਮਨਾ ਸੰਪੂਰਨ ਹੋਣ। ਤੇ ਬਹੁਤ ਵਧੀਆ ਲੱਗਾ ਕਿ ਚਲੋ ਅੱਜ ਇੱਕ ਗਣੇਸ਼ ਜੀ ਦਾ ਸ਼ਬਦ ਬੋਲ ਕੇ ਤੁਹਾਡੇ ਨਾਲ ਵੀਡੀਓ ਨੂੰ ਮੈਂ ਸਟਾਰਟਸ ਕਰਾਂ, ਰੀਲ ਨੂੰ ਮੈਂ ਸਟਾਰਟਸ ਕਰਾਂ, ਤੇ ਮੈਨੂੰ ਉਹ ਚੀਜ਼ ਬਹੁਤ ਕਿਤੇ ਨਾ ਕਿਤੇ ਮਨ ਨੂੰ ਮੇਰੇ ਅਟਰੈਕਟ, ਮਤਲਬ ਵਧੀਆ ਲੱਗੀ, ਅਟਰੈਕਟ ਹੋਈ, ਹੈ ਨਾ? ਸੋ ਬਾਕੀ ਤੁਸੀਂ ਮੈਨੂੰ ਦੱਸਣਾ ਇਸ ਬਾਰੇ ਕਿ ਤੁਹਾਡਾ ਕੀ ਖਿਆਲ ਹੈ, ਕਿੱਧਰ ਕਿੱਧਰ ਬਾਰਿਸ਼ ਦਾ ਮਾਹੌਲ ਹਜੇ ਵੀ ਗੰਭੀਰਤਾ ਵਿੱਚ ਹੈ ਤੇ ਕਿੱਧਰ ਕਿੱਧਰ ਬਾਰਿਸ਼ ਨਹੀਂ ਹੋ ਰਹੀ। ਬਟ ਸਾਡੇ ਅੰਮ੍ਰਿਤਸਰ ਪੰਜਾਬ ਦੇ ਵਿੱਚ ਇਸ ਟਾਈਮ ਬਾਰਿਸ਼ ਬਿਲਕੁਲ ਸਲੋ ਮੋਸ਼ਨਸ ਦੇ ਵਿੱਚ ਹੈ, ਚੱਲ ਰਹੀ ਹੈ ਬਟ ਬਹੁਤ ਸਲੋ ਚੱਲ ਰਹੀ ਹੈ। ਤੇ ਰੱਬ ਜੀ ਨੇ ਚਾਹਿਆ ਤੇ ਉਹ ਵੀ ਠੀਕ ਠਾਕ ਮਾਹੌਲ ਸਭ ਠੀਕ ਵਧੀਆ ਵਧੀਆ ਹੋ ਜਾਏਗਾ। ਮੈਂ ਦੇਖ ਰਹੀ ਸੀ ਬਹੁਤ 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 ਜਗ੍ਹਾ ਤੇ ਨੁਕਸਾਨ ਲੋਕਾਂ ਦਾ ਹੋਇਆ ਹੈ, ਬਹੁਤ ਜਗ੍ਹਾ ਤੇ ਲੋਕਾਂ ਦੀ ਕਿਤੇ ਨਾ ਕਿਤੇ ਸਮੱਸਿਆ ਪ੍ਰੋਬਲਮ ਕ੍ਰੀਏਟਸ ਹੋਈ ਹੈ ਤੇ ਉਹ ਚੀਜ਼ ਨਾ ਕਿਤੇ ਨਾ ਕਿਤੇ ਬਹੁਤ ਇਫੈਕਟ ਪਈ ਹੈ। ਤੇ ਮੈਂ ਦੇਖ ਰਹੀ ਸੀ ਕਿ ਕਿਸ ਤਰ੍ਹਾਂ ਮਤਲਬ ਲੋਕਾਂ ਦੇ ਪੈਲੀਆਂ ਦੇ ਵਿੱਚ ਪਾਣੀ ਆ ਗਿਆ, ਕਿਸ ਤਰ੍ਹਾਂ ਮਤਲਬ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆ ਗਿਆ। ਹਰ ਇੱਕ ਚੀਜ਼ ਨੂੰ ਮੈਂ ਦੇਖਿਆ ਕੱਲ੍ਹ ਵੀਡੀਓ ਦੇ ਵਿੱਚ ਸਮਾਂ ਨਿਕਾਲ ਕੇ, ਤੇ ਬਹੁਤ ਨੁਕਸਾਨ ਹੋਏ ਨੇ, ਬਹੁਤ ਨੁਕਸਾਨ। ਪਰਮਾਤਮਾ, ਮੈਂ ਸਿਰਫ ਇਹੀ ਕਹਿਣਾ ਚਾਹੁੰਦੀ ਹਾਂ, ਸਤਿਗੁਰੂ ਮਹਾਰਾਜ ਜੀ, ਤੁਸੀਂ ਜਿੱਥੇ ਵੀ ਬੈਠੇ ਹੋ ਤੰਦਰੁਸਤੀ ਇਹਨਾਂ ਬੱਚ ਲੋਕਾਂ ਦੇ ਰੱਖਿਓ, ਬੱਚਿਆਂ ਦੇ ਰੱਖਿਓ, ਪਰਿਵਾਰ ਦੇ ਰੱਖਿਓ, ਤਾਂ ਕਿ ਕਿਸੇ ਦੇ ਨਾਲ ਕੋਈ ਇੰਨਾ ਵੀ ਜ਼ਿਆਦਾ ਭਾਰੀ ਨੁਕਸਾਨ ਨਾ ਹੋਵੇ ਕਿ ਪਰਿਵਾਰ ਤੱਕ ਇਹ ਮੁਸੀਬਤਾਂ ਵੱਧ ਜਾਣ। ਤੇ ਇਸ ਚੀਜ਼ ਬਾਰੇ ਮੈਂ ਪਰਮਾਤਮਾ ਅੱਗੇ ਵਿਸ਼ ਕਰਾਂਗੀ, ਤੁਸੀਂ ਵੀ ਵਿਸ਼ ਕਰਿਓ। ਦੇਖੋ, ਹਰ ਇੱਕ ਦਾ ਸਰਬੱਤ ਦਾ ਭਲਾ ਹੋਣਾ ਚਾਹੀਦਾ, ਹਰ ਇੱਕ ਦੀ ਜਿਹੜੀ ਵੀ ਹੈ ਵਿਸ਼ਿੰਗਸ ਕਰਨੀ ਚਾਹੀਦੀ ਹੈ, ਚਾਹੇ ਉਹ ਇਨਸਾਨ ਤੁਹਾਡੇ ਲਈ ਸਹੀ ਹੈ ਜਾਂ ਮਾੜਾ ਹੈ ਜਾਂ ਗਲਤ ਹੈ, ਕਿਸ ਤਰ੍ਹਾਂ ਦਾ ਵੀ ਹੈ, ਹਰ ਇੱਕ ਚੀਜ਼ ਦੀ ਵਿਸ਼ਿੰਗਸ ਕਰਨੀ ਚਾਹੀਦੀ ਹੈ। ਤੇ ਕਿਉਂਕਿ ਵਿਸ਼ਿੰਗਸ ਕਰਨ ਨਾਲ ਪਰਮਾਤਮਾ ਕਿਤੇ ਨਾ ਕਿਤੇ ਤੁਹਾਨੂੰ ਵੀ ਸੁਣਦਾ ਹੈ, ਤੁਹਾਨੂੰ ਵੀ ਦੇਖਦਾ, ਤੁਹਾਨੂੰ ਵੀ ਪਰਖਦਾ। ਤੇ ਇਸ ਲਈ ਮੇਰਾ ਤਾਂ ਮੰਨਣਾ ਇਹੀ ਹੈ, ਜੇ ਤੁਹਾਡਾ ਕੋਈ ਚੰਗਾ ਨਹੀਂ ਕਰ ਰਿਹਾ ਜਾਂ ਤੁਹਾਡੇ ਲਈ ਚੰਗਾ ਨਹੀਂ ਸੋਚ ਰਿਹਾ, ਤੇ ਤੁਸੀਂ ਸਾਰਿਆਂ ਲਈ ਹੀ ਚੰਗੇ ਬਣੋ, ਚੰਗੇ ਸੋਚੋ। ਕਰਮ ਕਿਸਮਤ ਜੋ ਹੈ ਕਿ ਪਰਮਾਤਮਾ ਲਿਖਦਾ, ਉਹ ਇਨਸਾਨ ਨਹੀਂ ਲਿਖਦਾ। ਤੁਹਾਡੇ ਕਰਮਾਂ ਦੇ ਲੈਣੇ ਦੇਣੇ ਉਸਦੇ ਹੱਥ ਵਿੱਚ ਹੈ, ਤੁਹਾਡੇ ਹੱਥ ਵਿੱਚ ਨਹੀਂ ਹੈ। ਸੋ ਬਾਕੀ thank you so ਮੱਚ। ਬਹੁਤ ਸਾਰੀ ਫੋਟੋਸ ਨੂੰ ਤੁਸੀਂ ਲਾਈਕ ਕਰਦੇ ਹੋ, ਬਹੁਤ ਫੋਟੋਸ ਨੂੰ ਹਾਰਟਸ ਭੇਜਦੇ ਹੋ, ਬਹੁਤ ਸਾਰੇ ਕਮੈਂਟਸ ਆਉਂਦੇ ਨੇ। ਇੱਕ ਮੈਸੇਜ ਦੇ ਵਿੱਚ ਮੈਨੂੰ ਇੱਕ ਇਨਸਾਨ ਨੇ ਲਿਖਿਆ ਕਿ ਤੁਹਾਡੇ ਕੰਨਾਂ ਦੇ ਵਿੱਚ ਟੋਪਸ ਵਗੈਰਾ ਨਹੀਂ ਹੈਗੇ ਤੁਹਾਡੇ ਕੋਲ, ਤੇ ਮੈਂ ਉਸ ਨੂੰ ਲਿਖ ਦਿੱਤਾ, ਹਾਂਜੀ ਮੇਰੇ ਕੋਲ ਟੋਪਸ ਨਹੀਂ ਹੈ, ਕਿਉਂਕਿ ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਮੈਨੂੰ ਸਿੰਪਲ ਰਹਿਣਾ ਪਸੰਦ ਲੱਗਦਾ ਹੈ, ਕਿਉਂਕਿ ਮੈਨੂੰ ਬਨਾਵਟੀ ਆਪਣੇ ਆਪ ਨਾਲ ਸਜਣਾ ਪਸੰਦ ਨਹੀਂ ਹੈ। ਕਦੀ ਵੀ ਤੁਸੀਂ ਦੇਖਿਆ ਹੋਏਗਾ ਬਹੁਤ ਘੱਟ ਵੀਡੀਓਜ਼ ਦੇ ਵਿੱਚ ਮੈਂ ਰੈਡੀ ਹੁੰਦੀ ਹਾਂ, ਬਹੁਤ ਘੱਟ ਵੀਡੀਓਜ਼ ਦੇ ਵਿੱਚ ਮੈਂ ਜੁਐਲਰੀਜ਼ ਵਗੈਰਾ ਪਸੰਦ ਕਰਦੀ ਹਾਂ, ਕਿਉਂਕਿ ਚਾਹੇ ਉਹ ਗੋਲਡ ਵਿੱਚ ਹੋਵੇ, ਚਾਹੇ ਆਰਟੀਫਿਸ਼ਲ 'ਚ ਹੋਵੇ, ਕੁਛ ਵੀ ਕਿਉਂ ਨਾ ਹੋਵੇ, ਅਵੇਲੇਬਲ ਹੋਵੇ ਚਾਹੇ ਨਾ ਅਵੇਲੇਬਲ ਹੋਵੇ। ਕਈ ਆਪਣੇ ਆਪ ਨੂੰ ਬਹੁਤ ਜ਼ਿਆਦਾ ਮਤਲਬ ਪ੍ਰੋਫੈਸ਼ਨਲਸ ਪੂਰਾ ਵਧੀਆ ਟਿਪ ਟੌਪ ਰੈਡੀ ਕਰਕੇ ਵੀਡੀਓਜ਼ ਦੇ ਅੱਗੇ ਆਉਣਾ ਪਸੰਦ ਕਰਦੇ ਨੇ, ਕਈ ਨਹੀਂ ਪਸੰਦ ਕਰਦੇ ਮੇਰੀ ਤਰ੍ਹਾਂ। ਇਸ ਲਈ ਮੈਂ ਸਿੰਪਲ ਰਹਿਣਾ ਮੈਨੂੰ ਪਸੰਦ ਹੈ, ਇਸ ਲਈ ਮੈਂ ਸਿੰਪਲ ਹੀ ਪਸੰਦ ਆਪਣੇ ਆਪ ਨੂੰ ਕਰਦੀ ਹਾਂ। ਸੋ ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਮੈਨੂੰ ਦੱਸਿਆ ਕਰੋ ਤੁਹਾਨੂੰ ਮੇਰੀ ਮੈਨੂੰ ਮਤਲਬ ਮੇਰੀ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਕਿਸ ਤਰ੍ਹਾਂ ਦਾ ਮਤਲਬ ਮੈਸੇਜ ਰਾਹੀਂ ਮੈਂ ਤੁਹਾਨੂੰ ਰਿਪਲਾਈ ਦਿੰਦੀ ਹਾਂ, ਕਿਸ ਤਰ੍ਹਾਂ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਮੈਸੇਜ ਹੋਵੇ, ਮੈਨੂੰ ਉਸ ਬਾਰੇ ਪਲੀਜ਼ ਕੁਛ ਨਾ ਕੁਛ ਕਮੈਂਟਸ ਦਿਆ ਕਰੋ। ਉਹਦੇ ਨਾਲ ਕੀ ਹੁੰਦਾ ਹੈ, ਵੱਧ ਤੋਂ ਵੱਧ ਪਤਾ ਲੱਗਦਾ ਰਹਿੰਦਾ ਕਿ ਹਾਂਜੀ ਮੇਰਾ ਪਰਿਵਾਰ ਫੇਸਬੁੱਕ ਫੈਮਿਲੀ ਮੈਨੂੰ ਦੇਖ ਰਹੀ ਹੈ, ਮੈਨੂੰ ਸੁਣ ਰਹੀ ਹੈ, ਮੈਨੂੰ ਪੜ੍ਹ ਰਹੀ ਹੈ। ਬਾਕੀ ਤੁਸੀਂ ਪਿੱਛੇ ਟੇਬਲ ਐਂਡ ਚੇਅਰਸ ਲੱਗੀ ਹੋਈ ਨਜ਼ਰ ਆ ਰਹੀਆਂ ਹੋਣਗੀਆਂ ਤੁਹਾਨੂੰ। ਤੇ ਇਹ ਪਹਿਲਾਂ ਸੋਚਿਆ ਸੀ ਕਿ ਵਿਹੜਾ ਅਸੀਂ ਖਾਲੀ ਤੇ ਓਪਨ ਰਹਿਣ ਦਿੰਦੇ ਆ, ਬਟ ਫਿਰ ਅਰੁਣ ਕਹਿੰਦੇ ਕਿ ਵਿਹੜਾ ਓਪਨ ਐਂਡ ਖਾਲੀ ਹੋਣ ਕਾਰਨ ਕੋਈ ਨਾ ਕੋਈ ਆਇਆ ਗਿਆ ਤੇ ਰਹਿੰਦਾ ਹੀ ਹੈ, ਤੇ ਚਲੋ ਇੱਕ ਫੈਸਿਲਿਟੀਜ਼ ਲਈ ਫਿਰ ਸਾਨੂੰ ਇਹ ਟੇਬਲ ਐਂਡ ਚੇਅਰਸ ਜਿਹੜੇ ਫਿਰ ਦੁਬਾਰਾ ਤੋਂ ਲੋਬੀ 'ਚ ਅਟੈਚ ਕਰਨੀਆਂ ਪਈਆਂ। ਉਹਦਾ ਇਹੀ ਕਾਰਨ ਹੈ ਕਿ ਕੋਈ ਆਇਆ ਜਾਇਆ ਰਹਿੰਦਾ। ਤੇ ਚਲੋ ਅਸੀਂ ਤੇ ਹੁਣ ਬੈਠੇ ਹਾਂ, ਭੁੰਜੇ ਬਹਿਣਾ ਸਿੱਖਿਆ ਹੋਇਆ ਤੇ ਸਾਨੂੰ ਤਾਂ ਬਹਿਣਾ ਹੀ ਪੈਣਾ, ਠੀਕ ਹੈ। ਬਟ ਜਿਹੜਾ ਕੋਈ ਆਂਦਾ ਉਹ ਨਹੀਂ ਨਾ, ਉਹਨੂੰ ਨਹੀਂ ਨਾ ਅਸੀਂ ਕਹਿ ਸਕਦੇ ਕਿ ਤੁਸੀਂ ਵੀ ਸਾਡੇ ਨਾਲ ਮਤਲਬ ਕਰੋ ਲਾਗੇ, ਮਤਲਬ ਬੈਠਣਾ ਪਸੰਦ ਕਰੋ, ਤੇ ਉਹ ਆਪਣੇ ਤਰੀਕੇ ਨਾਲ ਬੈਠੇਗਾ, ਅਸੀਂ ਆਪਣੇ ਤਰੀਕੇ ਨਾਲ ਬੈਠਦੇ ਹਾਂ। ਇਸ ਲਈ ਇਹਨੂੰ ਸਿਰਫ ਜਸਟ ਔਰ ਜਸਟ ਇੱਥੇ ਲਗਾਉਣਾ ਪਿਆ ਔਰ ਸਿਰਫ ਦੋ ਚੇਅਰਸ ਹੀ ਲੌਬੀ ਦੇ ਵਿੱਚ ਪਸੰਦ ਕਰਾਂਗੀ ਮੈਂ ਲਗਾਉਣਾ, ਜ਼ਿਆਦਾ ਪਸੰਦ ਨਹੀਂ ਕਰਾਂਗੀ, ਕਿਉਂਕਿ ਲੌਬੀ ਦਾ ਜਿਹੜਾ ਇੱਕ ਸਾਈਜ਼ ਵੀ ਹੈ ਉਹ ਵੈਸੇ ਹੀ ਮਤਲਬ ਨੋਰਮਲ ਸਾਈਜ਼ 'ਚ ਹੈ, ਤੇ ਫਿਰ ਜ਼ਿਆਦਾ ਅਸੀਂ ਓਵਰਕੋਟ ਕਰਾਂਗੇ ਤੇ ਫਿਰ ਉਹ ਸਾਡਾ ਜਿਹੜਾ ਲੋਬੀ ਹੋਰ ਵੀ ਜ਼ਿਆਦਾ ਭਰ ਜਾਏਗਾ। ਤੇ ਬਾਕੀ ਜਿਹੜਾ ਬਿਗ ਬੌਸ ਵਗੈਰਾ ਆ ਰਿਹਾ, ਬਹੁਤ ਜ਼ਿਆਦਾ ਏ ਕਲਾਸ ਆ ਰਿਹਾ, ਮਜ਼ਾ ਆ ਰਿਹਾ ਬਿਗ ਬੌਸ ਦੇਖਣ ਦਾ, ਵਧੀਆ ਲੱਗ ਰਿਹਾ ਸਾਨੂੰ ਬਿਗ ਬੌਸ ਦੇਖਣਾ। ਤੇ ਬਾਕੀ ਰੂਟੀਨ ਟਾਈਮ ਉਹੀ ਸਾਡਾ ਚੱਲ ਰਿਹਾ, ਨੌ ਵਜੇ ਤੋਂ ਲੈ ਕੇ ਤੇ ਸਾਢੇ ਦਸ ਵਜੇ ਤੱਕ ਬਿਗ ਬੌਸ ਚੱਲਦਾ ਰਹਿੰਦਾ ਹੈ। ਬਾਕੀ ਇਹ ਦੇਖੋ ਫੈਰੀ, ਫੈਰੀ ਕਿੰਨੀ ਹੈਪੀ ਹੈ। ਫੈਰੀ, ਕਿੰਨੇ ਹੈਪੀ ਹੋ?
ਬਹੁਤ ਜ਼ਿਆਦਾ।
ਕਾਰਨ?
ਕਿਉਂਕਿ ਨਹੀਂ ਤੇ ਮੈਂ ਪੂਰਾ ਬਿਗ ਬੌਸ ਨਹੀਂ ਵੇਖ ਪਾਉਂਦੀ ਹੁੰਦੀ ਸੀ। ਮੈਂ ਸੋਚਦੀ ਨਹੀਂ ਸਕੂਲ ਜਾਣਾ ਹੈ, ਪੂਰਾ ਨਹੀਂ ਵੇਖਣਾ, ਫਿਰ ਸਵੇਰੇ ਜਾ ਕੇ
ਓਏ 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 ਓਏ। ਤੇ ਤੁਹਾਨੂੰ ਮੈਂ ਦੱਸ ਦਵਾਂ ਜੀ, ਬਿਗ ਬੌਸ ਦਾ ਟਾਈਮ ਪੀਰੀਅਡ ਜਿਹੜਾ ਚੱਲ ਰਿਹਾ ਨੌ ਤੋਂ ਦਸ ਚੱਲ ਰਿਹਾ। ਇਹਦਾ ਸਿਰਫ ਇੱਕ ਖੁਸ਼ ਹੋਣ ਦਾ ਮਤਲਬ ਨਹੀਂ ਕੀ ਹੈ ਪਤਾ ਹੈ? ਅੱਜ ਇਹਨੂੰ ਮੈਂ ਕਿਹਾ ਨਹੀਂ, ਅੱਜ ਇਹਨੂੰ ਮੈਂ ਕਿਹਾ ਫੋਮਨ ਅੱਜ ਘਰ ਦੀ ਨਾ ਅਸੀਂ ਹਾਊਸ ਕਲੀਨਿੰਗ ਨਹੀਂ ਕਰਨੀ, ਤੇ ਇਸ ਕਾਰਨ ਖੁਸ਼ ਹੈ, ਇਸ ਕਾਰਨ ਖੁਸ਼ ਹੈ।
ਸਕੂਲ ਜਾਣਾ ਪੈਣਾ। ਨਹੀਂ ਨਹੀਂ, ਇਸ ਕਾਰਨ ਨਹੀਂ ਖੁਸ਼।
ਬਾਕੀ ਰਹੀ ਸਕੂਲ ਨੂੰ ਲੈ ਕੇ, ਟਾਈਮ ਪੀਰੀਅਡ ਨੂੰ ਲੈ ਕੇ, ਤੇ ਇੱਕ ਛੁੱਟੀ ਵੀ ਕਰਨਾ ਪਸੰਦ ਨਹੀਂ ਕਰਦੀ। ਤੁਹਾਨੂੰ ਪਤਾ ਇੱਕ ਛੁੱਟੀ ਵੀ ਕਰਨਾ।
ਹਮ ਪੜਾਕੂ ਬੱਚੇ ਆ।
ਪੜਾਕੂ ਬੱਚੇ ਨਹੀਂ ਹੈ ਇਹ, ਫਰੈਂਡ ਸਰਕਲ ਦੇ ਵਿੱਚ ਆਪਣੇ ਆਪ ਨੂੰ ਟਾਈਮ ਸਪੈਂਡ ਕਰਦੀ ਹੈ ਕਿ ਚੱਲ ਘਰ ਤੇ ਮੰਮਾ ਦੀ ਟਿਕ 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 ਚੱਲਣੀ ਹੈ, ਤੇ ਕਮ ਸੇ ਕਮ ਸਕੂਲ ਦੇ ਵਿੱਚ ਫਰੈਂਡ ਸਰਕਲ ਤੇ ਬੈਸਟ ਹੈ ਨਾ।
ਮੈਨੂੰ ਸਕੂਲ 'ਚ ਪਤਾ ਕਿੰਨਾ ਮਿਸ ਕਰਦੇ ਹੋ, ਕਹਿੰਦੇ ਤੇਰੇ ਬਿਨਾਂ ਹਾਸਾ ਨਹੀਂ ਪੈਂਦੇ ਕਲਾਸ 'ਚ।
ਤੁਹਾਨੂੰ ਪਤਾ ਫੋਮਨ ਦੀ ਨਾ ਇੱਕ ਕੰਪਲੇਂਟ ਆ ਰਹੀ ਹੈ ਮੈਸੇਂਜਰ ਦੇ ਵਿੱਚ। ਫੋਮਨ, ਤੈਨੂੰ ਪਤਾ ਬਹੁਤ ਸਾਰੇ ਲੋਕ ਕਹਿ ਰਹੇ ਤੂੰ ਨਾ ਬਹੁਤ ਵੀਕ ਹੈਗੀ ਆ, ਇਹਨੂੰ ਕੁਝ ਖਵਾਇਆ ਪਿਆ ਕਰੋ। ਤੇ ਤੁਹਾਨੂੰ ਮੈਂ ਦੱਸ ਦਵਾਂ ਕਿ ਸ਼ਾਇਦ ਮੇਰੇ ਨਾਲੋਂ ਵੱਧ ਡਾਈਟ ਫੋਮਨ ਦੀ ਹੈ, ਤੇ ਸਿਰਫ ਇਹਨੂੰ ਹਜੇ ਲੱਗਦਾ ਨਹੀਂ ਹੈ, ਤੇ ਜਿਸ ਦਿਨ ਇਹਨੂੰ ਲੱਗਾ ਤੇ ਸ਼ਾਇਦ ਇਹ ਮੇਰੇ ਤੋਂ ਵੀ ਡਬਲ ਹੋ ਜਾਵੇ।
ਮੈਨੂੰ ਨਹੀਂ ਲੱਗਦਾ।
ਕਿਉਂ ਫੈਰੀ? ਤੇ ਇਸ ਲਈ ਸਮੇਂ ਸਮੇਂ ਐਂਡ ਉਮਰ ਦੇ ਹਿਸਾਬ ਨਾਲ ਹੀ ਹਰ ਇੱਕ ਚੀਜ਼ ਲੱਗਦੀ ਹੈ। ਜੇ ਅਸੀਂ ਕਹੀਏ ਕਿ ਅੱਜ ਅਸੀਂ ਇੰਨਾ ਸਾਰਾ ਖਾ ਲਿਆ, ਕੱਲ੍ਹ ਸਾਨੂੰ ਪ੍ਰੋਪਰ ਲੱਗ ਜਾਵੇ, ਤੇ ਉਹ ਮੁਸ਼ਕਿਲ ਹੈ। ਕਿਉਂ ਫਰਮਨ? ਸੋ ਬਾਕੀ ਓਕੇ ਜੀ, ਧੰਨਵਾਦ।
ਬਾਏ।
ਔਰ ਗਣਪਤੀ ਜੀ ਦੇ ਨਾਮ ਤੋਂ ਸ਼ੁਰੂਆਤ ਕੀਤੀ ਤੇ ਖਤਮ ਅਸੀਂ ਆਪਣੀਆਂ ਗੱਲਾਂ ਤੋਂ ਕੀਤੀ।
ਮੇਰਾ ਬਿਗ ਬੌਸ 'ਚ ਇੱਕ ਮੇਰਾ ਫੇਵਰਟ ਕੰਟੈਸਟੈਂਟ ਆਇਆ, ਕੀ ਨਾ ਉਹਦਾ, ਹਰਿਆਣੇ ਤੋਂ ਮਰੂਥੁਨ ਐਲਵਿਸ਼ ਦਾ ਹੈਗਾ ਬੰਦਾ।
ਹਾਂ ਬਿਲਕੁਲ ਯਾਰ, ਬਿਲਕੁਲ, ਬਹੁਤ ਬਹੁਤ ਵਧੀਆ ਇਨਸਾਨ ਹੈ ਉਹ।
ਕਹਿਣਾ ਹਰਿਆਣਵੀ ਹਮੇਸ਼ਾ ਚੰਗੇ ਹੁੰਦੇ ਆ।
ਤੇ ਤੁਹਾਨੂੰ ਪਤਾ ਹਰਿਆਣਵੀ ਜਿਹੜੇ ਲੋਕ ਹੁੰਦੇ ਨਾ, ਹਰਿਆਣੀ ਲੋਕਾਂ ਦੀ ਅਲੱਗ ਹੀ ਭਾਸ਼ਾ ਹੁੰਦੀ ਹੈ, ਅਲੱਗ ਹੀ ਉਹਨਾਂ ਦੇ ਤੌਰ ਤਰੀਕੇ ਹੁੰਦੇ ਆ, ਤੇ ਉਹ ਕਿਤੇ ਨਾ ਕਿਤੇ ਨਾ ਬੜਾ ਹੀ ਫਨੀ ਜਿਹਾ ਲੱਗ ਰਿਹਾ ਬਿਗ ਬੌਸ ਦੇ ਵਿੱਚ, ਤੇ ਮੈਨੂੰ ਵੀ ਉਹ ਇਨਸਾਨ ਵਧੀਆ ਲੱਗ ਰਿਹਾ।
ਇੰਟਰਸਟਿੰਗ ਆ
ਤੇ ਜਿਹੜਾ ਪਿਛਲੇ ਆਪਣਾ ਓ ਟੀ ਪੀ ਦੇ ਵਿੱਚ ਜਿੱਤ ਕੇ ਗਿਆ ਵੂਮਨ, ਉਹਦਾ ਹੀ ਮਤਲਬ ਦੋਸਤ ਹੈ ਐਲਵਿਸ਼ ਦਾ।
ਐਲਵਿਸ਼। ਉਹਦੇ ਮਤਲਬ ਉਹਦੀ ਕੋਈ ਟੀਮਮੇਟ ਚ ਹੀ ਆ।
ਹਾਂ, ਫੈਮਿਲੀ ਦੇ ਵਿੱਚ ਹੀ ਐਲਵਿਸ਼ ਦੇ ਮਤਲਬ ਉਹ ਹੈਗਾ ਜਿਹੜਾ ਪਾਰਟਨਰ ਸਮਝ ਲਓ, ਜ਼ਿਆਦਾ ਦੋਸਤ ਸਮਝ ਲਓ ਜਾਂ ਕੁਝ ਵੀ ਸਮਝ ਲਓ।
ਮੈਨੂੰ ਤਾਂ ਅੱਗੇ ਬੜੇ ਪਸੰਦ ਆ ਐਲਵਿਸ਼ ਵਗੈਰਾ।
ਤੇ ਅਰਵਿਸ਼ ਵੀ ਮੈਨੂੰ ਅੱਛਾ ਲੱਗਾ ਸੀ, ਚਲੋ ਉਹਦਾ ਵੀ, ਉਹ ਵੀ ਜਿੱਤ ਗਿਆ ਬਿਗ ਬੌਸ ਦੇ ਵਿੱਚ।
ਤੇ ਬਾਕੀ ਚਲੋ ਦੇਖਦੇ ਹਾਂ ਅੱਗੇ ਲਈ ਬਿਗ ਬੌਸ ਕਿਸ ਤਰ੍ਹਾਂ ਦਾ ਰਹੇਗਾ। ਸੋ ਧੰਨਵਾਦ, thank you so much. ਸਾਡਾ ਗੁੱਗੂ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਿਹਾ ਹੈ। ਗੁੱਗੂ, ਬਾਏ ਬਾਏ ਕਰ ਦੋ ਬੇਟਾ ਇਹਨਾਂ ਨੂੰ, ਬਾਏ ਬਾਏ ਕਰ ਦੋ ਇਹਨਾਂ ਨੂੰ, bye bye, bye bye. Okay ਜੀ, ਧੰਨਵਾਦ, thank you so much.